ਦੇਸ਼ ਵਿੱਚ ਜਿੱਥੇ 15 ਅਗਸਤ ਮਨਾਉਣ ਦੀਆਂ ਤਿਆਰੀਆਂ ਜਿੱਥੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ, ਉੱਥੇ ਹੀ ਜ਼ਿਲ੍ਹਾ ਪਠਾਨਕੋਟ, ਜਿਹੜਾ ਕਿ ਬਾਰਡਰ ਏਰੀਆ ਹੋਣ ਦੇ ਚਲਦੇ ਇੱਕ ਤਰਫ ਜਿੱਥੇ ਜੰਮੂ ਕਸ਼ਮੀਰ ਦੀ ਹੱਦ ਲੱਗਦੀ ਹੈ, ਉੱਥੇ ਹੀ ਦੂਸਰੀ ਤਰਫ ਪਾਕਿਸਤਾਨ ਦੀ ਵੀ ਹੱਦ ਇਸ ਜ਼ਿਲ੍ਹੇ ਨੂੰ ਲੱਗਦੀ ਹੈ, ਜਿਸ ਦੇ ਚਲਦੇ ਸਾਡੀ ਟੀਮ ਮਾਧੋਪੁਰ ਇੰਟਰਸਟੇਟ ਨਾਕੇ ਤੇ ਪੁਲਿਸ ਵੱਲੋਂ ਸੁਰੱਖਿਆ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਵਾਸਤੇ ਪੁੱਜੀ, ਜਿੱਥੇ ਕਿ ਪੁਲਿਸ ਵੱਲੋਂ ਮਾਧੋਪੁਰ ਇੰਟਰਸਟੇਟ ਨਾਕੇ ਤੇ ਜੋ ਕਿ ਗੱਡੀਆਂ ਜੰਮੂ ਕਸ਼ਮੀਰ ਤੋਂ ਆ ਰਹੀਆਂ ਸੀ, ਉਹਨਾਂ ਨੂੰ ਬੜਾ ਹੀ ਬਰੀਕੀ ਦੇ ਨਾਲ ਚੈੱਕ ਕੀਤਾ ਜਾ ਰਿਹਾ ਸੀ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ ਪੁਲਿਸ ਵੱਲੋਂ ਗੱਡੀਆਂ ਦੀ ਬੜੇ ਹੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਪੰਜਾਬ ਦੀ ਹੱਦ ਦੇ ਅੰਦਰ ਜਾਣ ਦਿੱਤਾ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਵੱਲੋਂ ਜੋ ਗੱਡੀਆਂ ਜੰਮੂ ਕਸ਼ਮੀਰ ਤੋਂ ਆ ਰਹੀਆਂ ਨੇ, ਉਹਨਾਂ ਨੂੰ ਮਾਧੋਪੁਰ ਇੰਟਰਸਟੇਟ ਨਾਕੇ ਦੇ ਉੱਪਰ ਰੋਕ ਕੇ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਪੰਜਾਬ ਦੀ ਹੱਦ ਦੇ ਅੰਦਰ ਜਾਣ ਦਿੱਤਾ ਜਾ ਰਿਹਾ ਹੈ। ਤੇ ਹੁਣ ਮਾਧੋਪੁਰ ਨਾਕੇ ਤੇ ਜਿਨ੍ਹਾਂ ਯਾਤਰੀਆਂ ਦੀ ਜਾਂ ਲੋਕਾਂ ਦੀ ਚੈਕਿੰਗ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਵੀ ਸਾਡੀ ਟੀਮ ਵੱਲੋਂ ਗੱਲਬਾਤ ਕੀਤੀ ਗਈ, ਤਾਂ ਸੁਣ ਲਓ ਉਹਨਾਂ ਨੇ ਕੀ ਕਿਹਾ।
ਸਰ, ਕੀ ਨਾਂ ਜੀ ਤੁਹਾਡਾ?
ਸਾਡਾ ਨਾਮ ਮਨੀਸ਼ ਜੀ।
ਕਿੱਥੋਂ ਆ ਰਹੇ ਹੋ?
ਜੰਮੂ ਤੋਂ ਆਉਂਦੇ ਆ।
ਕੀ ਕਹਿਣਾ, ਜਿਸ ਤਰ੍ਹਾਂ ਮਾਧੋਪੁਰ ਇੰਟਰਸਟੇਟ ਨਾਕੇ ਤੇ ਪੁਲਿਸ ਨੇ ਰੋਕਿਆ?
ਸਰ, ਪਿੱਛੇ ਵੀ ਨਾਕੇ ਤੇ ਰੋਕ ਰਹੇ, 15 ਅਗਸਤ ਦੀ ਸਾਰੀ ਚੈਕਿੰਗ ਹੋਣ ਰਹੀ, ਇੱਥੇ ਵੀ ਬਹੁਤ ਵਧੀਆ ਲੱਗਿਆ, ਸਾਰੇ ਚੈਕਿੰਗ ਹੋਣ ਰਹੀ ਹੈ ਗੱਡੀ ਦੀ, ਕੀ ਗੱਡੀ ਦੀ ਚੈਕਿੰਗ ਕਰਦੇ ਆ ਤੇ ਸਾਡੇ ਤਾਈਂ ਵੀ ਬੜਾ ਅੱਛਾ ਹੈ ਕਿ ਚੈਕਿੰਗ ਹੋ ਰਹੀ ਹੈ ਵੀ ਇੱਕ ਸੁਰੱਖਿਆ ਨੂੰ ਲੈ ਕੇ।
ਕੋਈ ਮੁਸ਼ਕਲ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਕੋਈ ਮੁਸ਼ਕਿਲ ਨਹੀਂ ਆ ਰਹੀ ਸਰ, ਬੜਾ ਅੱਛਾ ਲੱਗ ਰਿਹਾ।
ਪੁਲਿਸ ਕਰਦੀ ਪਈ ਹੋਏ?
ਨਹੀਂ ਨਹੀਂ, ਕੋਈ ਪਰੇਸ਼ਾਨ, ਬਿਲਕੁਲ ਤੰਗ ਨਹੀਂ ਕਰਦੇ, ਬੜਾ ਪਿਆਰ ਨਾਲ ਸਾਰੇ ਸਹਿਯੋਗ ਦੇ ਰਹੇ ਵੀ ਦੱਸੋ ਕੀ ਗੱਡੀ 'ਚ ਕੀ ਨਹੀਂ ਹੈ।
ਸਰ, ਕੀ ਨਾਂ ਜੀ ਤੁਹਾਡਾ?
ਵਿਕਾਸ ਸ਼ਰਮਾ ਜੀ।
ਵਿਕਾਸ ਜੀ, ਕਿੱਥੋਂ ਆ ਰਹੇ ਹੋ?
ਜੰਮੂ ਕਸ਼ਮੀਰ ਤੋਂ ਆ ਰਹੇ ਹਾਂ ਜੀ।
ਮਾਧੋਪੁਰ ਇੰਟਰਸਟੇਟ ਨਾਕੇ ਤੇ ਰੋਕਿਆ ਪੁਲਿਸ ਨੇ।
ਹਾਂ ਸਰ, ਇੱਥੇ ਚੈਕਿੰਗ ਹੋ ਰਹੀ ਹੈ। ਸਭ ਤੋਂ ਵਧੀਆ ਗੱਲ ਹੈ ਕਿਉਂਕਿ ਅੱਜ ਕੱਲ੍ਹ ਟੈਰਰਿਸਟਾਂ ਦਾ ਬਹੁਤ ਮਾਹੌਲ ਫੈਲਿਆ ਹੋਇਆ ਹੈ ਸਾਡੇ ਇੰਡੀਆ ਵਿੱਚ। ਉਸ ਕਾਰਨ ਇੱਥੇ ਬਹੁਤ ਵਧੀਆ ਤਰੀਕੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਹਰ ਗੱਡੀ ਨੂੰ ਰੋਕਿਆ ਜਾ ਰਿਹਾ ਹੈ, ਪੂਰਾ ਫੁੱਲ ਚੈੱਕ ਕੀਤਾ ਜਾ ਰਿਹਾ ਹੈ।
ਪਹਿਲੇ ਵੀ ਕਦੀ ਚੈਕਿੰਗ ਹੁੰਦੀ ਹੈ ਜਾਂ ਹੁਣ 15 ਅਗਸਤ ਨੂੰ ਲੈ ਕੇ ਕਰ ਰਹੇ ਨੇ?
ਨਹੀਂ ਸਰ, ਵੈਸੇ ਵੀ ਵਿੱਚ ਵਿੱਚ ਹੁੰਦੀ ਰਹਿੰਦੀ ਹੈ ਚੈਕਿੰਗ, ਲੇਕਿਨ ਇਸ ਲਈ ਕੁਝ ਜ਼ਿਆਦਾ ਹੀ ਸਖਤੀ ਹੋ ਗਈ ਹੈ। ਬਾਹਰ ਵੀ ਚੈਕਿੰਗ ਹੋਈ ਹੈ ਸਾਡੀ, ਇੱਥੇ ਵੀ ਚੈਕਿੰਗ ਹੋਈ ਹੈ, ਬਹੁਤ ਅੱਛੀ ਗੱਲ ਹੈ ਸਰ।
ਕੋਈ ਪੁਲਿਸ ਵੱਲੋਂ ਕੋਈ?
ਨਹੀਂ ਨਹੀਂ ਸਰ, ਕੋਈ ਤੰਗੀ ਨਹੀਂ ਹੈ ਸਰ, ਕੋਈ ਤੰਗ ਨਹੀਂ ਕਰ ਰਿਹਾ। ਉਹਨੇ ਆਪਣਾ ਕੰਮ ਕਰਨਾ, ਉਹਦੀ ਡਿਊਟੀ ਹੈਗੀ ਆ, ਉਹ ਡਿਊਟੀ ਕਰ ਰਹੇ ਨੇ ਸਰ।
ਤੇ ਹੁਣ ਮਾਧੋਪੁਰ ਨਾਕੇ ਤੇ ਮੁੱਖ ਅਫਸਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਵੱਲੋਂ ਕੀ ਕਹਿਣਾ ਹੈ ਇਸ ਸੁਰੱਖਿਆ ਨੂੰ ਲੈ ਕੇ।
15 ਅਗਸਤ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ, ਜੋ ਸਾਨੂੰ ਹਦਾਇਤਾਂ ਮਿਲੀਆਂ, ਉਹਦੇ ਮੁਤਾਬਕ ਅਸੀਂ ਸਿਕਿਉਰਿਟੀ ਆਪਣੀ ਟਾਈਟ ਕੀਤੀ ਹੋਈ ਹੈ ਔਰ ਅਮਰਨਾਥ ਯਾਤਰਾ ਚੱਲ ਰਹੀ ਹੈ, ਉਹਦੇ ਕਰਕੇ ਵੀ ਆਪਣੀ ਸਿਕਿਉਰਿਟੀ ਟਾਈਟ ਕੀਤੀ ਹੋਈ ਹੈ।
ਕਿਹੜੀਆਂ ਕਿਹੜੀਆਂ ਫੋਰਸਾਂ ਇੱਥੇ ਲੱਗੀ ਦੀਆਂ?
ਸਾਡੇ ਕੋਲ ਬੀਐਸਐਫ, ਏਆਰਪੀ ਔਰ ਡਿਸਟ੍ਰਿਕਟ ਪੁਲਿਸ।
ਦਿਨ ਰਾਤੀ ਇੱਥੇ?
ਦਿਨ ਰਾਤ 24 ਘੰਟੇ ਡਿਊਟੀ ਚੱਲਦੀ ਆ।
ਚੱਲ ਰਹੀ ਹੈ ਔਰ ਵਧੀਆ ਡਿਊਟੀ ਕਰ ਰਹੇ।
ਸਰ, ਇੱਥੇ ਮਾਧੋਪੁਰ ਦੇ ਵਿੱਚ ਹੀ ਹੈਗੇ ਆ ਜਾਂ ਸ਼ਹਿਰ ਦੇ ਵਿੱਚ ਵੀ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੀ ਪੂਰੀ ਤਰ੍ਹਾਂ ਸੁਰੱਖਿਆ ਜਿਹੜੀ ਪੁਖਤਾ ਹੈ?
ਇਹ ਟੋਟਲ ਡਿਸਟ੍ਰਿਕਟ ਦੇ ਵਿੱਚ ਅਲਰਟ ਚੱਲ ਰਿਹਾ। ਟੋਟਲ ਡਿਸਟ੍ਰਿਕਟ ਦੇ ਵਿੱਚ ਅਮਰਨਾਥ ਔਰ 15 ਅਗਸਤ ਦੇ ਕਰਕੇ ਟੋਟਲ ਡਿਸਟ੍ਰਿਕਟ ਦੇ ਅਲਰਟ ਚੱਲ ਰਿਹਾ। ਫੋਰਸ ਆਪਣੀ ਡਿਊਟੀ ਵਧੀਆ ਤਨਦੇਹੀ ਨਾਲ ਕਰ ਰਹੀ ਹੈ।